ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ kranti TV ਵੱਲੋਂ ਪਿੰਡ ਗੁਣਾਚੌਰ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਾਬਾ ਹਾਥੀ ਰਾਮ ਜੀ ਦਾ ਮੇਲਾ ਚੱਲਣ ਜਾ ਰਿਹਾ। ਅਸੀਂ ਰਾਮਾ ਪ੍ਰਧਾਨ ਜੀ ਤੋਂ ਇਹ ਜਾਣਕਾਰੀ ਕਰਾਂਗੇ ਕਿ ਇਹ ਕਿੰਨਵਾਂ ਮੇਲਾ ਚੱਲਣ ਜਾ ਰਿਹਾ, ਕਿ ਜਿਨ੍ਹਾਂ ਦੀ ਪ੍ਰਬੰਧ ਵਿੱਚ ਸਾਰਾ ਪ੍ਰੋਗਰਾਮ ਹੋ ਰਿਹਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਬਾਬਾ ਹਾਥੀ ਰਾਮ ਜੀ ਦਾ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ kranti TV ਦੇਖ ਰਹੇ ਹੋ, ਪਹਿਲਾਂ ਤਾਂ ਸਾਰੇ ਦਰਸ਼ਕਾਂ ਦਾ ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਵੱਲੋਂ, ਮੈਂ ਡਾਕਟਰ ਕੁਲਵੰਤ ਸਿੰਘ ਰਾਮਾ ਨਗਰ ਤੋਂ ਜੀ ਧੰਨਵਾਦ ਆ ਜੀ। ਮੇਰੇ ਨਾਲ ਸੱਜੇ ਸਾਥ ਬੈਠੇ ਨੇ ਜੀ ਸਾਡੇ ਮਾਸਟਰ ਜੋਗਿੰਦਰ ਸਿੰਘ ਜੀ, ਜਿਹੜੇ ਪ੍ਰਬੰਧਕ ਕਮੇਟੀ ਤੋਂ ਕੈਸ਼ੀਅਰ ਨੇ ਜੀ। ਮੇਰੇ ਲੈਫਟ ਸਾਈਡ ਤੇ ਬੈਠੇ ਨੇ ਪਰਮਜੀਤ ਕੁਲਸਮ ਜੀ, ਜਿਹੜੇ ਇਸ ਦਰਬਾਰ ਦੇ ਚੇਅਰਮੈਨ ਨੇ ਜੀ, ਤੇ ਬਾਕੀ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰਸ ਬੈਠੇ ਨੇ ਜੀ। ਤੇ ਉਸ ਤੋਂ ਬਾਅਦ ਵਿੱਚ ਜਿਨ੍ਹਾਂ ਦੀ ਮੈਂ ਤੁਹਾਡੀ ਅਗਲੀ ਮੁਲਾਕਾਤ ਕਰਾਉਣ ਜਾ ਰਿਹਾ ਹੈਗਾ ਜੀ, ਮੇਰੇ ਨਾਲ ਸਹਾਇਕ ਸਕੱਤਰ ਨੇ ਜੀ ਬਲਜੀਤ ਸਿੰਘ ਰਾਮਾ ਜੀ ਨਗਰ ਤੋਂ ਨੇ ਜੀ, ਬਲਜੀਤ ਸਿੰਘ ਰਾਮਾ ਜੀ ਨਗਰ ਤੋਂ ਨੇ ਜੀ, ਤੇ ਬਾਕੀ ਸਾਡੇ ਗੁਰੂ ਘਰ ਦੇ ਸੇਵਾਦਾਰ ਨੇ ਜੀ।
ਡਾਕਟਰ ਸਾਹਿਬ, ਇਹ ਦੱਸੋ ਕਿ ਇਹ ਆਪਣੇ ਕਿੰਨਵਾਂ ਮੇਲਾ ਚੱਲ ਰਿਹਾ?
ਇਹ ਸਾਡਾ ਵਿਸ਼ਵ ਪ੍ਰਸਿੱਧ ਦਰਬਾਰ ਬਾਬਾ ਹਾਥੀ ਰਾਮ ਜੀ ਦਾ 46ਵਾਂ ਮੇਲਾ ਜੀ, ਜਿਹੜਾ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ, ਬਹੁਤ ਪੁਰਾਤਨ ਮੇਲਾ ਆ। ਇਹ ਬਾਬਾ ਜੀ ਦੀ ਬਹੁਤ ਪੁਰਾਤਨ ਜਗ੍ਹਾ ਆ ਜੀ। ਬਾਬਾ ਜੀ ਵਿਸ਼ਨੂੰ ਭਗਵਾਨ ਜੀ ਦੇ ਭਗਤ ਸਨ। ਬਾਬਾ ਹਾਥੀ ਰਾਮ ਜੀ ਦਾ ਸਾਡੇ ਤ੍ਰਿਪਤੀ ਬਾਲਾ ਦੇ ਵਿੱਚ ਵੀ ਮੰਦਿਰ ਹੈਗਾ ਆ ਜੀ। ਉਸ ਤੋਂ ਬਾਅਦ ਬਾਬਾ ਜੀ ਨੇ ਕਾਫੀ ਸਮਾਂ ਪਿੰਡ ਗੁਣਾਚੌਰ ਦੇ ਵਿੱਚ ਗੁਜ਼ਾਰਿਆ ਜੀ। ਇਹ ਰਾਜਾ ਗੋਪੀ ਚੰਦ ਦੇ ਸੇਵਾ ਕਰਦੇ ਹੁੰਦੇ ਸੀ, ਉਹਨਾਂ ਤਬੇਲਿਆਂ ਦੇ ਵਿੱਚ ਉਹਨਾਂ ਦੇ ਹਾਥੀਆਂ ਦੀ ਸੇਵਾ ਕਰਦੇ ਹੁੰਦੇ ਸੀ ਜੀ। ਇਸ ਤਰ੍ਹਾਂ ਦਾ ਸਾਡਾ ਬਾਬਾ ਜੀ ਦਾ ਇਤਿਹਾਸ ਆ, ਜਿਹੜਾ ਬਹੁਤ ਪੁਰਾਣਾ ਇਤਿਹਾਸ ਆ ਜੀ।
ਠੀਕ ਹੈ ਜੀ।
ਜੀ ਜੀ।
ਹਾਂਜੀ, ਤੁਸੀਂ ਹੁਣ ਦੱਸੋ ਜੀ, ਜਿੱਦਾਂ ਹੁਣ ਇੱਥੇ ਬੱਚਿਆਂ ਵਾਸਤੇ ਜਿੱਦਾਂ ਸਹੂਲਤਾਂ ਕੋਈ, ਜਿੱਦਾਂ ਉਹਨਾਂ ਦੇ ਖੇਡਣ ਵਾਸਤੇ ਤੇ ਉਹਨਾਂ ਦੀ ਗੇਮ ਵਾਸਤੇ ਯਾਨੀ ਕਿ ਕੀ ਤੁਸੀਂ ਕਰ ਰਹੇ ਹੋ?
ਜੀ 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 ਜੀ। ਇਸ ਦਰਬਾਰ ਤੇ ਕਾਫੀ ਸਮੇਂ ਤੋਂ, ਕਾਫੀ ਸਾਲਾਂ ਤੋਂ ਨਾ ਜੀ ਬੱਚਿਆਂ ਦੇ ਲਈ ਬੜਾ ਉੱਦਮ ਕੀਤਾ ਜਾਂਦਾ। ਜਿਹੜੇ ਸਪੋਰਟਸ ਦੇ ਵਿੱਚ ਅੱਛੇ ਬੱਚੇ ਆ, ਜਿਨ੍ਹਾਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ, ਜਿਵੇਂ ਕਿ ਸਾਡੇ ਹਰ ਸਾਲ ਇੱਕ ਬਾਜੀ ਦੀ ਸਾਡੀ ਪਰੰਪਰਾ ਹੈ ਜਿਹੜੀ ਬਹੁਤ ਪੁਰਾਣੀ ਹੈ। ਜਿਸ ਅਸੀਂ ਬਰਾਦਰੀ 'ਚ ਜੰਮੇ ਪਲੇ ਹਾਂ ਜੀ, ਉਸ ਬਰਾਦਰੀ ਦੇ ਵਿੱਚ ਮਤਲਬ ਸਾਡੇ ਇਹ ਜਿਹੜੀ ਅਸੀਂ ਜਿਹਨੂੰ ਬਾਜੀ ਕਹਿੰਦੇ ਹਾਂ ਜੀ, ਜਿਹਨੂੰ ਜਿਮਨਾਸਟਿਕ ਵੀ ਕਿਹਾ ਜਾਂਦਾ ਹੈਗਾ ਜੀ, ਉਹ ਹਰ ਸਾਲ ਬਾਜੀ ਦੀ ਗੇਮ ਹੁੰਦੀ ਹੈ ਜੀ, ਜਿਹਦੇ ਵਿੱਚ ਫਸਟ ਸੈਕਿੰਡ ਆਉਣ ਵਾਲਿਆਂ ਨੂੰ ਇਨਾਮ ਦਿੱਤੇ ਜਾਂਦੇ ਆ ਜੀ। ਉਸ ਤੋਂ ਬਾਅਦ ਦੇ ਵਿੱਚ ਛੋਟੇ ਬੱਚਿਆਂ ਦੇ ਕਬੱਡੀ ਦੇ ਮੈਚ ਹੁੰਦੇ ਆ। ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਅੱਗੇ ਹੈਗੇ ਆ, ਉਹਦੇ ਲਈ ਸਾਡੀ ਪ੍ਰਬੰਧਕ ਕਮੇਟੀ ਨੇ ਇਸ ਵਾਰ ਤੋਂ ਇੱਕ ਉਪਰਾਲਾ ਵੀ ਕੀਤਾ। ਜਿਹੜੇ ਬੱਚੇ 10ਵੀਂ ਜਾਂ 12ਵੀਂ ਤੋਂ 80% ਤੋਂ ਉੱਪਰ ਨੰਬਰ ਲੈ ਕੇ ਆ, ਉਹਨਾਂ ਸਾਰੇ ਬੱਚਿਆਂ ਨੂੰ ਅਸੀਂ ਸਨਮਾਨਿਤ ਵੀ ਕਰਦੇ ਹਾਂ ਜੀ।
ਠੀਕ ਹੈ ਜੀ। ਇਸ ਵਾਰ ਇਸ ਮੇਲੇ ਤੇ ਕਿਹੜਾ ਕਿਹੜਾ ਲੀਡਰ ਆ ਰਿਹਾ ਜਿਹੜਾ ਕਿ ਆਪਣੇ ਮੰਨ ਲਓ ਇਸ ਮੇਲੇ ਦੀ ਸ਼ਾਨ ਵਧਾਊਗਾ ਆ ਕੇ ਹੈਲਪ ਵੀ ਕਰਦਾ ਕੋਈ?
ਜੀ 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 ਬਿਲਕੁਲ ਜੀ। ਕਾਫੀ ਸਾਲਾਂ ਤੋਂ ਨਾ ਜੀ ਦਰਬਾਰ 'ਤੇ ਬਹੁਤ ਬਹੁਤ ਵੱਡੀਆਂ ਤੋਂ ਵੱਡੀਆਂ ਸਿਆਸੀ ਸ਼ਖਸੀਅਤਾਂ, ਬਹੁਤ ਸੰਗਤ, ਵੱਡੇ ਲੀਡਰ ਪਹੁੰਚਦੇ ਆ ਜੀ। ਇਸ ਵਾਰ ਵੀ ਸਾਡੇ ਹਰਪਾਲ ਸਿੰਘ ਚੀਮਾ ਜੀ, ਜਿਹੜੇ ਵਿੱਤ ਮੰਤਰੀ ਨੇ ਜੀ, ਖਜ਼ਾਨਾ ਮੰਤਰੀ ਨੇ, ਉਹ ਪਹੁੰਚ ਰਹੇ ਨੇ ਜੀ। ਸਾਡੇ MP Palwinder Singh ji ਨੇ, ਜਿਹੜੇ ਐਕਸ ਦੀ ਇਲੈਕਸ਼ਨ ਜਿੱਤੇ ਆ ਜੀ, ਉਹ ਵੀ ਦਰਬਾਰ 'ਤੇ ਆ ਰਹੇ ਨੇ ਜੀ।
ਠੀਕ।
ਅਤੇ ਉਸ ਤੋਂ ਬਾਅਦ ਦੇ ਵਿੱਚ ਜੀ ਸਾਡੇ ਕੁਲਵੰਤ ਸਿੰਘ ਬਾਜੀਗਰ ਜੀ, ਸਾਡੀ ਬਰਾਦਰੀ ਦਾ ਮਾਣ ਨੇ ਜੀ, ਉਹ ਵੀ ਦਰਸ਼ਨ ਦੇ ਰਹੇ ਹੈਗੇ ਆ। ਬਾਕੀ ਸਾਡੇ ਕੁਲਜੀਤ ਸਿੰਘ ਸਰਹਾਲ ਜੀ, ਉਹ ਵੀ ਪਹੁੰਚ ਰਹੇ ਆ ਇਸ ਇਲਾਕੇ ਤੋਂ ਜੀ।
ਹਾਂਜੀ, ਰੋੜੀ ਤੋਂ।
ਅਤੇ ਜੈ ਕਿਸ਼ਨ ਰੋੜੀ ਜੀ, ਡਿਪਟੀ ਸਪੀਕਰ ਸਾਹਿਬ ਜੀ, ਉਹ ਵੀ ਆਪਣੇ ਦਰਬਾਰ 'ਤੇ ਹਾਜ਼ਰੀ ਲਵਾਉਣ ਆ ਰਹੇ ਆ, ਸੰਗਤਾਂ ਦੇ ਦਰਸ਼ਨ ਕਰਨ ਆ ਰਹੇ ਆ ਜੀ। ਇਸ ਤਰ੍ਹਾਂ ਬਾਕੀ ਜਿਹੜੇ ਹੋਰ ਸਾਡੇ ਖਾਸ VIP ਸ਼ਖਸੀਅਤਾਂ, ਸਾਧੂ ਸੰਤ ਫਕੀਰ ਆ, ਉਹ ਵੀ ਜੀ ਦਰਬਾਰ 'ਤੇ ਪਹੁੰਚਣਗੇ ਜੀ।
ਹਾਂਜੀ, ਜਿੱਦਾਂ ਕਿ ਮੰਨ ਲਓ ਕੋਈ ਗਰੀਬ ਘਰ ਹੈ, ਕੋਈ ਬੱਚੀ ਦਾ ਆਪਣੀ ਦਾ ਸ਼ਾਦੀ ਨਹੀਂ ਕਰ ਸਕਦਾ, ਤੁਸੀਂ ਉਹਨਾਂ ਵਾਸਤੇ ਕਿੱਦਾਂ ਹੈਲਪ ਕਰ ਰਹੇ ਹੋ?
ਜੀ। ਉਹਦੇ ਲਈ ਜੀ ਕਾਫੀ ਸਾਲਾਂ ਤੋਂ ਸਾਡੇ ਤੋਂ ਪਹਿਲਾਂ ਦੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਸੀ, ਉਹਨਾਂ ਨੇ ਇੱਕ ਸ਼ੁਰੂ ਕੀਤਾ ਸੀ ਵੀ ਜੋ ਵੀ ਸਾਡੀ ਬਰਾਦਰੀ ਦੇ ਵਿੱਚੋਂ ਅਸੀਂ ਇਕੱਠਾ ਕਰਦੇ ਹਾਂ ਜਾਂ ਹੋਰ ਵੀ ਵੀਰ ਸਹੂਲਤ ਕਰਦੇ ਆ ਜੀ। ਸਾਡੀਆਂ ਪਹਿਲੀਆਂ ਕਮੇਟੀਆਂ ਦਾ ਬਹੁਤ ਵਧੀਆ ਉਪਰਾਲਾ ਸੀ ਜੀ। ਕਾਫੀ ਇੱਕ ਵਾਰੀ 'ਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਵਿਆਹ ਵੀ ਆਪਾਂ ਕਰਦੇ ਆ ਰਹੇ ਜੀ। ਇਸ ਸਾਲ ਵੀ ਅਸੀਂ ਬੱਚਿਆਂ ਦੇ ਵਿਆਹ ਕਰ ਰਹੇ ਹਾਂ, ਜਿਹੜੇ ਬੱਚੇ ਬਿਲਕੁਲ ਅਫੋਰਡ ਨਹੀਂ ਕਰ ਸਕਦੇ ਆ, ਜਿਨ੍ਹਾਂ ਦੇ ਮਾਂ ਪਿਤਾ ਬਹੁਤ ਗਰੀਬ ਆ ਜਾਂ ਬੱਚੇ ਅੱਛੇ ਹੈਗੇ ਆ, ਪੜ੍ਹਾਈ ਕੀਤੀ ਹੋਈ ਆ, ਉਹਨਾਂ ਨੂੰ ਕੋਈ ਸਪੋਰਟ ਨਹੀਂ ਹੈ, ਉਹਨਾਂ ਬੱਚਿਆਂ ਦੀ ਇਹ ਕਮੇਟੀ ਪੂਰੀ ਤਰ੍ਹਾਂ ਹੈਲਪ ਕਰਦੀ ਹੈ ਜੀ। ਇਸ ਸਾਲ ਵੀ ਤਕਰੀਬਨ ਜਿਹੜਾ ਅਸੀਂ, ਜਿਵੇਂ ਤੁਸੀਂ 46ਵਾਂ ਮੇਲਾ ਪੁੱਛਿਆ ਸੀਗਾ, 15, 16, 17, 18 ਨੂੰ ਜਿਹੜੇ ਇੱਥੇ ਸਮਾਗਮ ਹੋਣੇ ਆ। ਅੱਜ ਗੁਰੂ ਘਰ ਦੇ ਵਿੱਚ ਅਖੰਡ ਪਾਠ ਆਰੰਭ ਕੀਤੇ ਗਏ ਆ ਜੀ, ਨਿਸ਼ਾਨ ਸਾਹਿਬ ਚੜ੍ਹਾਏ ਗਏ ਆ ਜੀ, ਅਤੇ ਬਾਕੀ ਟੈਂਟ ਲੱਗ ਰਿਹਾ। ਮੇਲੇ ਦੀਆਂ ਪੂਰੀਆਂ ਪ੍ਰਬੰਧਕ ਕਮੇਟੀ ਅਸੀਂ ਤਿਆਰੀਆਂ ਕਰ ਰਹੇ ਹੈਗੇ ਆ ਜੀ। 17 ਤਰੀਕ ਨੂੰ ਸਵੇਰੇ ਅਸੀਂ ਲੜਕੀਆਂ ਦੇ ਵਿਆਹ ਕਰਾਂਗੇ ਜੀ।
ਠੀਕ ਹੈ ਜੀ, ਬਹੁਤ ਵਧੀਆ ਜੀ। ਹੁਣ ਤੁਸੀਂ ਜਾਣਕਾਰੀ ਦਿਓ ਕਿ ਜਿੱਦਾਂ ਹੁਣ ਆਪਣੇ ਕੋਈ ਹੋਰ ਸਮਾਜ ਨੂੰ ਕੋਈ ਵੱਖਰੀ ਦੇਣ, ਜਿੱਦਾਂ ਇਹਨਾਂ ਤੋਂ ਕੋਈ ਸਿੱਖਿਆ ਮਿਲਦੀ ਹੈ, ਉਹਦੇ ਬਾਰੇ ਦੱਸੋ।
ਜੀ ਜੀ। ਉਹਦੇ ਬਾਰੇ ਮੈਂ kranti tv ਨੂੰ ਇਹ ਕਹਿਣਾ ਚਾਹੁੰਦਾ ਜੀ, ਜਿਹੜੀ ਅੱਜ ਤੱਕ ਸ਼ਾਇਦ ਇਸ ਦਰਬਾਰ 'ਤੇ ਨਹੀਂ ਹੋਇਆ, ਇਹ ਪ੍ਰਬੰਧਕ ਕਮੇਟੀ ਕਰਨ ਜਾ ਰਹੀ ਹੈ ਜੀ। ਇੱਕ ਇਸ ਗੁਣਾਚੌਰ ਇਲਾਕੇ ਨੂੰ ਬੰਗਾ ਵੀ ਕਹਿ ਸਕਦੇ ਨਵਾਂ, ਜਿੱਥੇ ਵੀ ਤੱਕ 20-30 ਕਿਲੋਮੀਟਰ ਤੱਕ ਜਿਹੜੇ ਜਿੱਥੇ ਦੀ ਨੇੜੇ ਸੰਗਤ ਆ ਜਾਂ ਪੰਜਾਬ ਵਾਸੀ ਵੀ ਹੋਣਗੇ, ਇੱਕ ਇਹ ਪ੍ਰਬੰਧਕ ਕਮੇਟੀ ਬਹੁਤ ਵੱਡਾ ਨਵਾਂ ਉਪਰਾਲਾ ਕਰਨ ਜਾ ਰਹੀ ਹੈ।
ਹਾਂਜੀ,
ਇੱਥੇ ਇੱਕ ਹੈਲਥ ਨਾਲ ਰਿਲੇਟਡ ਬਹੁਤ ਵੱਡਾ ਕੈਂਪ ਲੱਗਣ ਜਾ ਰਿਹਾ ਇਸ ਦਰਬਾਰ 'ਤੇ।
ਠੀਕ ਹੈ,
ਜਿਹੜੇ ਬੰਦੇ ਬਿਲਕੁਲ ਰੀੜ੍ਹ ਦੀ ਹੱਡੀ ਨਾਲ ਬਿਮਾਰੀਆਂ ਨਾਲ ਸੰਬੰਧਿਤ ਆ ਜਾਂ ਹਾਰਟ ਨਾਲ ਰਿਲੇਟਡ ਹੈਗਾ ਜਾਂ ਕਿਸੇ ਨੂੰ ਆਈਸ ਦੀ ਪ੍ਰੋਬਲਮ ਆ, ਡੈਂਟਿਸਟ ਦੀ ਪ੍ਰੋਬਲਮ ਹੈਗੇ, ਇਸ ਤਰ੍ਹਾਂ ਦਾ ਅਸੀਂ ਕੋਈ ਵੱਡਾ ਕੈਂਪ ਆਯੋਜਨ ਕਰਨ ਜਾ ਰਹੇ ਹਾਂ। ਉਸ ਕੈਂਪ ਦੇ ਵਿੱਚ ਇਸ ਇਲਾਕੇ ਨੂੰ ਬਹੁਤ ਵੱਡੀ ਟੀਮ ਆਏਗੀ ਜੀ, ਅੱਛੇ ਕੁਆਲੀਫਾਈਡ ਡਾਕਟਰਾਂ ਦੀ ਟੀਮ ਆਏਗੀ, ਜਿਨ੍ਹਾਂ ਦਾ ਨਾਮੀ ਡਾਕਟਰ ਨੇ ਜੀ। ਇਹ ਚੀਜ਼ ਆ, ਉਹ ਇਲਾਕੇ ਨੂੰ ਸਹੂਲਤ ਦਿੱਤੀ ਜਾਊਗੀ। ਉਹਦੇ ਵਿੱਚ ਤਕਰੀਬਨ ਮੈਡੀਸਨ ਤੋਂ ਲੈ ਕੇ ਸਾਰੀਆਂ ਸਹੂਲਤਾਂ ਫ੍ਰੀ ਦਿੱਤੀਆਂ ਜਾਣਗੀਆਂ ਜੀ। ਇਹ ਅਸੀਂ ਇਲਾਕੇ ਨੂੰ ਇੱਕ ਬਹੁਤ ਵੱਡੀ ਸਹੂਲਤ ਦੇ ਰਹੇ ਹਾਂ ਜੀ ਕੈਂਪ ਦੀ ਜੀ।
ਠੀਕ ਹੈ। ਇਹ ਕਿੰਨੀ ਤਰੀਕ ਨੂੰ ਲੱਗ ਰਿਹਾ ਜੀ ਕੈਂਪ?
ਇਹ ਤਕਰੀਬਨ ਜੀ ਸਤੰਬਰ, ਨਵੰਬਰ ਦੇ ਨੀਅਰ ਅਬਾਊਟ ਲੱਗੇਗਾ ਜੀ ਇਹ ਕੈਂਪ।
ਠੀਕ ਹੈ ਜੀ,
ਇਸ ਇਲਾਕੇ ਦਾ ਤੁਹਾਡੇ ਦਾ ਸਭ ਤੋਂ ਵੱਡਾ ਕੈਂਪ ਹੋਏਗਾ ਜੀ, ਜਿਹਦੇ ਵਿੱਚ ਮੈਡੀਸਨ ਤੋਂ ਲੈ ਕੇ ਬਹੁਤ ਸਾਰੀਆਂ ਸੰਗਤਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ।
ਸਹੀ ਹੈ।
ਜੀ ਜੀ ਜੀ, thank you ਜੀ।
ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ, ਬਹੁਤ ਧੰਨਵਾਦ ਜੀ ਤੁਹਾਡਾ।
ਜੀ ਜੀ ਜੀ, ਧੰਨਵਾਦ ਹੈ ਜੀ। ਇਹ ਮੇਰੀ ਟੀਮ ਬੈਠੀ ਹੈ ਜੀ, ਚਰਨਜੀਤ ਖਾਨ ਖਾਨਾ ਜੀ, ਇੱਕ ਵਾਰੀ ਨਿਗਾਹ ਘੁਮਾ ਦਿਓ ਜੀ। ਇਹ ਆਡਿਟ ਕਮੇਟੀ ਦੇ ਚੇਅਰਮੈਨ ਨੇ ਜੀ। ਬਲਜੀਤ ਸਿੰਘ ਰਾਮਾ ਜੀ ਸਾਡੇ ਸਕੱਤਰ ਨੇ ਜੀ। ਸਾਡੇ ਲਵਲੀ ਜੀ ਖਾਨ ਖਾਨਾ ਤੋਂ, ਇਹਨਾਂ ਦੇ ਪਰਿਵਾਰ ਨੇ ਅਖੰਡ ਪਾਠ ਦੀ ਸੇਵਾ ਲੈਂਦੇ ਆ ਜੀ। ਇਹ ਬਹੁਤ ਜ਼ਿਆਦਾ ਨੇ ਸ਼ਰਧਾ, ਇਹ ਛਬੀਲ ਵੀ ਲਾਉਂਦੇ ਆ ਜੀ। ਤੇ ਉਸ ਤੋਂ ਬਾਅਦ ਸਾਡੇ ਲੱਕੀ ਜੀ ਬਖਲੌਰ ਤੋਂ ਆ, ਇਹਨਾਂ ਦੀ ਬਹੁਤ ਜ਼ਿਆਦਾ ਸ਼ਰਧਾ ਹੈ। ਜਦੋਂ ਅਸੀਂ ਕਿਤੇ ਲੇਟ ਫੇਟ ਵੀ ਉਹਨੇ ਨਹੀਂ ਪਹੁੰਚਦੇ, ਇਹ ਬਾਬਾ ਜੀ ਦੇ ਆ ਕੇ ਦਰਸ਼ਨ ਵੀ ਕਰਦੇ ਆ। ਜਿੱਥੇ ਕਿਤੇ ਕੰਮ ਦੀ ਘਾਟ ਹੁੰਦੀ ਹੈ, ਸਾਨੂੰ ਆਪ ਦੱਸੋ ਕਿੱਥੇ ਕਰਾਉਣਾ, ਇਹ ਖੁਦ ਵੀ ਆ ਕੇ ਸੇਵਾ ਕਰਦੇ ਆ। ਧੰਨਵਾਦ ਹੈ ਲੱਕੀ ਜੀ ਤੁਹਾਡਾ। ਬਾਕੀ ਸਾਡੀ ਮਾਸਟਰ ਜੋਗਿੰਦਰ ਜੀ ਸਾਡੇ ਚੇਅਰਮੈਨ ਸਾਹਿਬ, ਤੇ ਸਾਡੇ ਬਾਬਾ ਜੀ, ਤੇ ਸਾਡੇ ਹਰਪਾਲ ਜੀ ਰਾਹੋਂ ਤੋਂ, ਸਾਡੇ ਮੁੱਖ ਸੇਵਾਦਾਰ ਬਾਬਾ ਸੁਰਿੰਦਰ ਜੀ, ਸਾਡੇ ਤਲਵੰਡੀ ਫੱਤੂ ਤੋਂ ਕੁਲਦੀਪ ਸਿੰਘ ਤਲਵੰਡੀ ਫੱਤੂ ਜੀ, ਇਹ ਹਰ ਸਾਲ ਲੰਗਰਾਂ ਦੀ ਸੇਵਾ ਲੈਂਦੇ ਆ, ਛਬੀਲ ਦੀ ਸੇਵਾ ਲੈਂਦੇ ਆ, ਆਈਸਕ੍ਰੀਮ ਦੀ ਸੇਵਾ ਲੈਂਦੇ ਆ। ਇਹ ਸਾਡਾ ਇੱਕ ਛੋਟਾ ਜਿਹਾ ਪਰਿਵਾਰ ਹੈ ਜੀ। ਬਾਕੀ ਜਿਹੜੇ ਸਾਡੇ ਕਮੇਟੀ ਦੇ ਕੁਝ ਹੋਰ ਵੀ ਸੀਨੀਅਰ ਮੈਂਬਰ ਆ ਜੀ, ਜਿਹੜੇ ਕਿਸੇ ਮਜਬੂਰੀ ਕਰਕੇ ਆ ਨਹੀਂ ਪਾਏ ਜਾਂ ਉਹਨਾਂ ਨੂੰ ਥੋੜ੍ਹਾ ਜਿਹਾ ਦੇਰੀ ਹੋਣ ਕਰਕੇ ਦੂਰ ਜਾਣਾ ਸੀ। ਇਹ ਸਾਡੀ ਟੀਮ ਆ ਜੀ। ਬਾਕੀ ਸਾਡੀ ਟੀਮ ਕਮੇਟੀ ਬਹੁਤ ਸੋਹਣਾ ਕੰਮ ਕਰ ਰਹੀ ਆ। ਸਾਡੇ ਸਾਰਿਆਂ 'ਚ ਬਹੁਤ ਏਕਤਾ ਆ ਜੀ। ਸਾਰੇ ਮੈਂਬਰਸ ਰਲ ਮਿਲ ਕੇ ਸਾਰਾ ਕੰਮ ਕਰਦੇ ਆ ਜੀ। ਹਰ ਬੰਦਾ, ਹਰ ਜਿਹੜਾ ਕਮੇਟੀ ਮੈਂਬਰ ਆਪਣੀ ਰਿਸਪੌਂਸੀਬਿਲਟੀ ਸਮਝਦਾ ਆ ਜੀ। ਤੇ ਬਾਕੀ ਤੁਹਾਡੇ ਇਲਾਕੇ 'ਚ ਅਸੀਂ ਦੇਖੋ ਦੂਰ ਸਾਡੇ ਤੋਂ ਹੈਗੇ ਆ ਜੀ, ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੁਸੀਂ ਵੀ kranti tv ਨੇ ਸਾਨੂੰ ਟਾਈਮ ਦਿੱਤਾ, ਤਹਿ ਦਿਲ ਤੋਂ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।